13 ਜੁਲਾਈ ਉੱਨੀ ਸੌ ਇਕਾਨਵੇਂ ਦੀ ਉਹ ਕਾਲੀ ਰਾਤ, ਜਦੋਂ ਉੱਤਰ ਪ੍ਰਦੇਸ਼ ਦੇ Pilibhit ਦੇ ਸੰਘਣੇ ਜੰਗਲਾਂ ਵਿੱਚ ਸਰਕਾਰੀ ਗੋਲੀਆਂ ਨੇ ਨਿਹੱਥੇ ਸ਼ਰਧਾਲੂਆਂ ਦੇ ਸੀਨੇ ਛਲਣੀ ਕਰ ਦਿੱਤੇ। ਉਹਨਾਂ ਵਿੱਚ ਹੀ ਇੱਕ ਨਾਮ ਸੀ, Shaheed Bhai Harminder Singh, ਪਿੰਡ ਸਤਕੋਹਾ, ਜ਼ਿਲ੍ਹਾ ਗੁਰਦਾਸਪੁਰ, ਪਿਤਾ ਸਰਦਾਰ ਅਜੀਤ ਸਿੰਘ। ਇਹ ਸਿਰਫ ਇੱਕ ਨੌਜਵਾਨ ਦਾ ਕਤਲ ਨਹੀਂ ਸੀ, ਇਹ ਉਸ ਵਿਸ਼ਵਾਸ ਦਾ ਕਤਲ ਸੀ ਜੋ ਗੁਰੂ ਘਰਾਂ ਦੇ ਦਰਸ਼ਨ ਕਰਕੇ ਵਾਪਸ ਪਰਤ ਰਿਹਾ ਸੀ, ਪਰ ਆਪਣੇ ਘਰ ਦੀ ਦਹਿਲੀਜ਼ ਤੱਕ ਕਦੇ ਨਹੀਂ ਪਹੁੰਚ ਸਕਿਆ। ਸਰਕਾਰੀ ਫਾਈਲਾਂ ਵਿੱਚ ਉਸ ਨੂੰ ਅੱਤਵਾਦੀ ਕਿਹਾ ਗਿਆ, ਪਰ ਹਕੀਕਤ ਇਹ ਸੀ ਕਿ ਉਹ ਇੱਕ ਗੁਰਸਿੱਖ ਯਾਤਰੀ ਸੀ ਜਿਸ ਨੂੰ ਉਸ ਦੀ ਪਤਨੀ ਦੀਆਂ ਅੱਖਾਂ ਦੇ ਸਾਹਮਣੇ ਮੌਤ ਦੇ ਹਵਾਲੇ ਕਰ ਦਿੱਤਾ ਗਿਆ। Bhai Harminder Singh ਉਹਨਾਂ ਹਜ਼ਾਰਾਂ ਸਿੱਖ ਨੌਜਵਾਨਾਂ ਵਿੱਚੋਂ ਸਨ ਜਿਨ੍ਹਾਂ ਦਾ ਉਸ ਦੌਰ ਵਿੱਚ ਸਭ ਤੋਂ ਵੱਡਾ ਕਸੂਰ ਸਿਰਫ ਇਹ ਸੀ ਕਿ ਉਹ ਦਸਤਾਰਧਾਰੀ ਸਨ ਅਤੇ ਗੁਰੂ ਦੇ ਲੜ ਲੱਗੇ ਹੋਏ ਸਨ। ਪੰਜਾਬ ਦੇ ਹਾਲਾਤ ਉਸ ਸਮੇਂ ਨਾਜ਼ੁਕ ਸਨ, ਪਰ ਮਨ ਵਿੱਚ ਸ਼ਰਧਾ ਲੈ ਕੇ ਭਾਈ ਸਾਹਿਬ ਆਪਣੇ ਪਰਿਵਾਰ ਅਤੇ ਪਿੰਡ ਦੇ ਹੋਰ ਸਾਥੀਆਂ ਨਾਲ ਤੀਰਥ ਯਾਤਰਾ ਤੇ ਨਿਕਲੇ ਸਨ। ਉਹਨਾਂ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਤੇ ਤਖਤ ਸ੍ਰੀ ਪਟਨਾ ਸਾਹਿਬ ਵਰਗੇ ਪਵਿੱਤਰ ਅਸਥਾਨਾਂ ਦੇ ਦਰਸ਼ਨ ਕੀਤੇ। ਉਹ ਵਾਪਸੀ ਦੇ ਰਸਤੇ ਤੇ ਸਨ। ਬੱਸ ਸੰਗਤ ਨਾਲ ਭਰੀ ਹੋਈ ਸੀ। ਹਰ ਕੋਈ ਆਪਣੇ ਘਰ ਪਹੁੰਚਣ ਦੀ ਉਡੀਕ ਵਿੱਚ ਸੀ। ਕਿਸੇ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਉਹ ਪੰਜਾਬ ਵੱਲ ਨਹੀਂ, ਸਗੋਂ ਮੌਤ ਦੇ ਮੂੰਹ ਵੱਲ ਵਧ ਰਹੇ ਹਨ। ਇਹ ਸਫ਼ਰ ਰੂਹਾਨੀ ਸੀ, ਪਰ ਸਿਸਟਮ ਨੇ ਇਸ ਨੂੰ ਲਹੂ ਲੁਹਾਨ ਕਰਨ ਦੀ ਤਿਆਰੀ ਕਰ ਲਈ ਸੀ। ਜਦੋਂ ਬੱਸ Pilibhit ਇਲਾਕੇ ਵਿੱਚ ਪਹੁੰਚੀ ਤਾਂ ਉੱਤਰ ਪ੍ਰਦੇਸ਼ ਪੁਲਿਸ ਨੇ ਨਾਕਾ ਲਗਾ ਕੇ ਬੱਸ ਨੂੰ ਰੋਕ ਲਿਆ। ਇਹ ਕੋਈ ਆਮ ਸੁਰੱਖਿਆ ਜਾਂਚ ਨਹੀਂ ਸੀ, ਪੁਲਿਸ ਦੀ ਨਿਗਾਹ ਸ਼ਿਕਾਰ ਤੇ ਸੀ। ਉਹਨਾਂ ਨੇ ਬੱਸ ਦੇ ਅੰਦਰ ਆ ਕੇ ਸਿੱਖ ਨੌਜਵਾਨਾਂ ਨੂੰ ਚੁਣਨਾ ਸ਼ੁਰੂ ਕੀਤਾ। Bhai Harminder Singh ਉਸ ਵਕਤ ਆਪਣੀ ਪਤਨੀ ਬੀਬੀ ਸਵਰਨਜੀਤ ਕੌਰ ਨਾਲ ਬੈਠੇ ਸਨ। ਪੁਲਿਸ ਵਾਲਿਆਂ ਨੇ ਭਾਈ ਸਾਹਿਬ ਨੂੰ ਫੜਿਆ ਅਤੇ ਜ਼ਬਰਦਸਤੀ ਬੱਸ ਤੋਂ ਹੇਠਾਂ ਉਤਾਰਨਾ ਸ਼ੁਰੂ ਕਰ ਦਿੱਤਾ। ਜ਼ਰਾ ਉਸ ਮੰਜ਼ਰ ਨੂੰ ਮਹਿਸੂਸ ਕਰੋ। ਇੱਕ ਪਤਨੀ ਆਪਣੇ ਪਤੀ ਨੂੰ ਛੱਡਣ ਲਈ ਪੁਲਿਸ ਅੱਗੇ ਹੱਥ ਜੋੜ ਰਹੀ ਸੀ, ਵਾਸਤੇ ਪਾ ਰਹੀ ਸੀ ਕਿ ਅਸੀਂ ਤਾਂ ਯਾਤਰੀ ਹਾਂ, ਦਰਸ਼ਨ ਕਰਕੇ ਆਏ ਹਾਂ, ਸਾਡਾ ਕੋਈ ਕਸੂਰ ਨਹੀਂ। ਪਰ ਹਕੂਮਤ ਦੇ ਨਸ਼ੇ ਅਤੇ ਤਰੱਕੀਆਂ ਦੀ ਲਾਲਸਾ ਵਿੱਚ ਅੰਨ੍ਹੀ ਹੋਈ ਪੁਲਿਸ ਨੇ ਇੱਕ ਨਾ ਸੁਣੀ। Bhai Harminder Singh ਨੂੰ ਉਹਨਾਂ ਦੇ ਬਜ਼ੁਰਗ ਪਿਤਾ ਸਰਦਾਰ ਅਜੀਤ ਸਿੰਘ ਦੇ ਪੁੱਤਰ ਹੋਣ ਦਾ ਵਾਸਤਾ ਵੀ ਕੰਮ ਨਾ ਆਇਆ। ਉਹਨਾਂ ਨੂੰ ਬਾਕੀ ਦਸ ਸਿੱਖ ਨੌਜਵਾਨਾਂ ਦੇ ਨਾਲ ਵੱਖਰਾ ਕਰ ਦਿੱਤਾ ਗਿਆ ਅਤੇ ਬਾਕੀ ਯਾਤਰੀਆਂ ਨੂੰ ਉੱਥੋਂ ਜਾਣ ਲਈ ਮਜਬੂਰ ਕਰ ਦਿੱਤਾ ਗਿਆ। ਉਸ ਰਾਤ ਕਾਨੂੰਨ ਦੇ ਰਖਵਾਲੇ ਹੀ ਜੱਲਾਦ ਬਣ ਗਏ। Bhai Harminder Singh ਅਤੇ ਉਹਨਾਂ ਦੇ ਸਾਥੀਆਂ ਨੂੰ ਤਿੰਨ ਵੱਖ-ਵੱਖ ਟੋਲੀਆਂ ਵਿੱਚ ਵੰਡ ਕੇ ਜੰਗਲਾਂ ਵੱਲ ਲੈ ਜਾਇਆ ਗਿਆ। ਉੱਥੇ ਕੋਈ ਮੁਕਾਬਲਾ ਨਹੀਂ ਹੋਇਆ। ਉੱਥੇ ਦੂਜੇ ਪਾਸਿਓਂ ਕੋਈ ਗੋਲੀ ਨਹੀਂ ਚੱਲੀ। ਇਹ ਸਿਰਫ ਇੱਕ ਤਰਫਾ ਕਤਲੇਆਮ ਸੀ। Bhai Harminder Singh, ਜਿਨ੍ਹਾਂ ਦੇ ਹੱਥਾਂ ਵਿੱਚ ਸ਼ਾਇਦ ਅਜੇ ਵੀ ਗੁਰੂ ਘਰ ਦਾ ਪ੍ਰਸ਼ਾਦ ਹੋਵੇਗਾ, ਨੂੰ ਨੇੜਿਓਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਅਗਲੀ ਸਵੇਰ ਪੁਲਿਸ ਨੇ ਮੀਡੀਆ ਵਿੱਚ ਵੱਡੇ-ਵੱਡੇ ਦਾਅਵੇ ਕੀਤੇ ਕਿ ਉਹਨਾਂ ਨੇ ਖਤਰਨਾਕ ਅੱਤਵਾਦੀਆਂ ਨੂੰ ਮਾਰ ਮੁਕਾਇਆ ਹੈ। ਲਾਸ਼ਾਂ ਨੂੰ ਲਾਵਾਰਿਸ ਕਹਿ ਕੇ ਸਾੜ ਦਿੱਤਾ ਗਿਆ ਤਾਂ ਕਿ ਸਬੂਤ ਮਿਟਾਏ ਜਾ ਸਕਣ। ਪਿੰਡ ਸਤਕੋਹਾ ਵਿੱਚ ਜਦੋਂ ਇਹ ਖਬਰ ਪਹੁੰਚੀ ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਪਿਤਾ ਅਜੀਤ ਸਿੰਘ ਦੀਆਂ ਬੁੱਢੀਆਂ ਅੱਖਾਂ ਤੇ ਪਤਨੀ ਦਾ ਵਿਰਲਾਪ ਨੇ ਅਸਮਾਨ ਕੰਬਾ ਦਿੱਤਾ। ਪਰ ਦਿੱਲੀ ਅਤੇ ਲਖਨਊ ਦੇ ਦਰਬਾਰਾਂ ਵਿੱਚ ਇਹ ਚੀਕਾਂ ਨਹੀਂ ਸੁਣੀਆਂ ਗਈਆਂ। ਪਰ ਝੂਠ ਦੀ ਉਮਰ ਲੰਬੀ ਨਹੀਂ ਹੁੰਦੀ। Bhai Harminder Singh ਦਾ ਪਰਿਵਾਰ ਚੁੱਪ ਨਹੀਂ ਬੈਠਾ।
ਉਹ ਜਾਣਦੇ ਸਨ ਕਿ ਉਹਨਾਂ ਦਾ ਪੁੱਤਰ ਬੇਗੁਨਾਹ ਸੀ। ਇਹ ਲੜਾਈ ਸਿਰਫ ਇੱਕ ਪਰਿਵਾਰ ਦੀ ਨਹੀਂ, ਬਲਕਿ ਸਮੁੱਚੇ ਸਿੱਖ ਕੌਮ ਦੇ ਸਵੈਮਾਨ ਦੀ ਲੜਾਈ ਬਣ ਗਈ। ਮਾਮਲਾ ਅਦਾਲਤਾਂ ਵਿੱਚ ਪਹੁੰਚਿਆ। ਸੀਬੀਆਈ ਨੇ ਜਾਂਚ ਸ਼ੁਰੂ ਕੀਤੀ। ਸਾਲਾਂ ਬੱਧੀ ਤਾਰੀਕਾਂ ਪੈਂਦੀਆਂ ਰਹੀਆਂ, ਗਵਾਹਾਂ ਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਹੋਈਆਂ, ਪਰ ਸੱਚਾਈ ਇਹ ਸਾਹਮਣੇ ਆਈ ਕਿ ਮਰਨ ਵਾਲੇ ਅੱਤਵਾਦੀ ਨਹੀਂ, ਬਲਕਿ ਸ਼ਰਧਾਲੂ ਸਨ। ਜਾਂਚ ਵਿੱਚ ਇਹ ਸਿੱਧ ਹੋਇਆ ਕਿ Bhai Harminder Singh ਅਤੇ ਉਹਨਾਂ ਦੇ ਸਾਥੀਆਂ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਮਾਰ ਦਿੱਤਾ ਗਿਆ ਸੀ। ਇਹ ਉਹ ਦੌਰ ਸੀ ਜਦੋਂ ਪੁਲਿਸ ਵਾਲੇ ਸਿਰਫ ਇਨਾਮਾਂ ਅਤੇ ਤਰੱਕੀਆਂ ਖਾਤਰ ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡਦੇ ਸਨ। ਅਖੀਰ ਘਟਨਾ ਦੇ ਪੱਚੀ ਸਾਲਾਂ ਬਾਅਦ ਦੋ ਹਜ਼ਾਰ ਸੋਲਾਂ ਵਿੱਚ ਇਨਸਾਫ ਦੀ ਕਿਰਨ ਦਿਖਾਈ ਦਿੱਤੀ। ਅਦਾਲਤ ਨੇ ਇਤਿਹਾਸਿਕ ਫੈਸਲਾ ਸੁਣਾਉਂਦਿਆਂ ਸੰਤਾਲੀ ਪੁਲਿਸ ਮੁਲਾਜ਼ਮਾਂ ਨੂੰ ਇਸ ਫਰਜ਼ੀ ਮੁਕਾਬਲੇ ਲਈ ਦੋਸ਼ੀ ਕਰਾਰ ਦਿੱਤਾ। ਇਹ ਫੈਸਲਾ Bhai Harminder Singh ਦੀ ਰੂਹ ਨੂੰ ਸ਼ਾਂਤੀ ਦੇਣ ਵਾਲਾ ਅਤੇ ਉਹਨਾਂ ਦੇ ਪਿਤਾ ਸਰਦਾਰ ਅਜੀਤ ਸਿੰਘ ਤੇ ਪਰਿਵਾਰ ਲਈ ਇੱਕ ਵੱਡੀ ਜਿੱਤ ਸੀ। Bhai Harminder Singh ਦੀ ਕੁਰਬਾਨੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਰਾਜ ਸੱਤਾ ਦੇ ਜ਼ੁਲਮ ਅੱਗੇ ਸੱਚ ਕਦੇ ਹਾਰਦਾ ਨਹੀਂ। ਉਹ ਅੱਜ ਸਾਡੇ ਵਿੱਚ ਸਰੀਰਕ ਤੌਰ ਤੇ ਮੌਜੂਦ ਨਹੀਂ ਹਨ, ਪਰ Pilibhit ਸਾਕੇ ਦੇ ਸ਼ਹੀਦਾਂ ਵਿੱਚ ਉਹਨਾਂ ਦਾ ਨਾਮ ਹਮੇਸ਼ਾ ਚਮਕਦਾ ਰਹੇਗਾ। ਉਹ ਗੁਰੂ ਦੇ ਉਹ ਲਾਲ ਸਨ ਜਿਨ੍ਹਾਂ ਨੇ ਬੇਗੁਨਾਹ ਹੁੰਦਿਆਂ ਵੀ ਜ਼ੁਲਮ ਸਹਿਆ, ਪਰ ਆਪਣੀ ਸਿੱਖੀ ਸਿਦਕ ਨਹੀਂ ਹਾਰੀ। ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਸਾਡਾ ਇਤਿਹਾਸ, ਜੋ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਹਮੇਸ਼ਾ ਜ਼ਿੰਦਾ ਰਹੇ। ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ, ਇਸ ਨੂੰ ਫੋਲੋ ਜ਼ਰੂਰ ਕਰੋ ਤਾਂ ਕਿ ਅਸੀਂ ਹਰ ਉਹਨਾਂ ਸ਼ਹੀਦਾਂ ਦਾ ਸੱਚ ਸਾਹਮਣੇ ਲਿਆ ਸਕੀਏ ਜਿਨ੍ਹਾਂ ਨੇ ਸਾਡੇ ਲਈ ਆਪਣਾ ਅੱਜ ਕੁਰਬਾਨ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।